ਹੈਲੋ, ਹਾਂ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੋ ਸਮੇਂ ਦਾ ਟਾਈਮ ਹੈ ਤੇ 1:30 ਵੱਜ ਚੁੱਕਿਆ। ਉਧਰ ਆਪਾਂ ਚਾਹ ਧਰਿਆ ਈ। ਖੇਤ ਅੱਜ ਆਪਣੇ ਕੱਖ ਕੱਢਦੀਆਂ ਨੇ, ਬੂਟਾ ਬੂਟਾ ਜਾਏਗਾ ਜਿਹੜੀ ਉਧਰ ਜੀਰੀ ਲਾਈ ਤੀ। ਸੇਮ ਆਇਆ ਚਾਹ ਲੈਣ ਹੁਣ, ਤੇ ਅਮਨ ਪਾ ਦੂਗੀ ਚਾਹ, ਭਾਂਡੇ 'ਚ ਸਮਾਨ ਮੈਂ ਪਾਇਆ ਈ। ਗੈਸ ਧਰਿਆਈ ਮੈਂ ਤਾਂ ਤੌਲ ਬੌਲ ਹੋ ਗਈ। ਗਰਮੀ ਪੁੱਤ ਬਹੁਤ ਜ਼ਿਆਦੇ ਹੈ, ਇੰਨੀ ਗਰਮੀ ਜ਼ਿਆਦੇ ਆ ਜਿੰਨੀ ਇੱਕ ਹੱਦ ਤੋਂ ਵੀ ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਗਰਮੀ ਹੈ। ਨਾ ਤਾਂ ਕਿਸੇ ਨੂੰ ਕੰਮ ਕਰੇ ਬਿਨਾਂ ਸਰਦਾ, ਨਾ ਹੀ ਕੰਮ ਹੁੰਦਾ ਹੈ। ਕਹਿੰਦਾ ਬੀਬੀ ਬਹੁਤ ਜ਼ਿਆਦਾ ਗਰਮੀ ਆ, ਉਹਨਾਂ ਨੂੰ ਵੀ ਕੋਈ ਦੋਸ਼ ਨਹੀਂ ਕੰਮ ਵਾਲਿਆਂ ਨੂੰ, ਮੈਂ ਵੀ ਨਾਲ ਹੀ ਲੱਗਿਆ ਰਿਹਾ। ਕਹਿੰਦਾ ਫਿਰ ਮੈਂ ਤਾਂ ਕਹਿਤਾ ਦਮ ਲੈ ਲਓ ਭਾਈ, ਦਮ ਇੰਨਾ ਭਾਈ ਦਮ ਲੈ ਕੇ ਹੋ ਗਈ ਕੰਮ। ਤੇ ਹੁਣ ਆਪਾਂ ਬਹਿਨੇ ਆ ਤੇ ਨੀਤੂ ਨੂੰ ਕਰਦੀ ਮੈਂ ਬਾਜ, ਨੀਤੂ ਆ ਨਹੀਂ ਉਰੇ ਪੁੱਤ ਧੀਏ।
ਹਾਂ ਬੀਬੀ।
ਤੇ ਲੈ ਹੁਣ ਤੁਹਾਨੂੰ ਦਿਖਾਉਂਦੇ ਆ ਸੂਟ। ਤੇ ਹਾਂ ਨੀਤੂ, ਬੋਲ ਪਹਿਲਾਂ ਤੂੰ ਆਪਦਾ।
ਮੈਂ ਤਾਂ ਜੀ ਬਿਮਾਰ ਹੋਈ ਪਈ ਹਾਂ।
ਇਹ ਅੱਜ ਬਿਮਾਰ ਆ ਤਾਂ ਘਰੇ ਰਹਿ ਗਈ, ਤਾਂ ਬਹੁਤ ਦਰਦ ਹੁੰਦਾ ਤੇ ਟੀਕਾ ਲਵਾਇਆ, ਨਾਲੇ ਇੱਥੋਂ ਮਸਲ ਇੱਥੇ ਇੱਥੇ ਦਰਦ ਹੁੰਦਾ। ਤੇ ਮਾੜੀ ਜੀ ਹੁਣ ਦਵਾਈ ਦਵੂਈ ਦਵਾ ਕੇ ਵਿਚਾਰੀ ਮੈਂ ਹੁਣ ਰੈਸਟ ਕਰੇ, ਰੋਟੀ ਰੂਟੀ ਖਾਧੀ ਨਹੀਂ।
ਤੇ ਮੈਨੂੰ ਜੀ ਅੰਮ੍ਰਿਤ ਭੂਆ ਨੇ ਦਿੱਤਾ ਗਾ ਰੱਖੜੀਆਂ ਤੇ ਗਿਫਟ, ਤੇ ਹਜੇ ਤਾਂ ਰੱਖੜੀਆਂ ਆਈਆਂ ਨੀ, ਭੂਆ ਕਹਿੰਦੀ ਚੱਲ ਤੀਆਂ ਤੇ ਸਮਾ ਕੇ ਪਾ ਲਈ। ਤੇ ਇਹ ਹੈਗੀ ਹੈ ਜੀ ਚੁੰਨੀ, ਇਹ ਪਿਓਰ ਕਾਟਨ ਦੀ ਚੁੰਨੀ ਹੈਗੀ, ਪਿਓਰ ਦੀ ਚੁੰਨੀ ਹੈ ਜੀ, ਪਿਓਰ ਦੀ।
ਭੂਆ ਭਤੀਜੀ ਦਾ ਪਿਆਰ ਹੈ।
ਇਹ ਹੈਗੀ ਜੀ
ਕਮੀਜ਼।
ਕੁੜਤੀ, ਕੁੜਤੀ ਵਾਸਤੇ। ਇਹੋ ਜਿਹਾ ਗੁਰਮੀਤ ਭੂਆ ਕੋਲ ਵੀ ਸੂਟ ਹੈਗਾ, ਭੂਆ ਦਾ ਆਲ ਓਵਰ ਹੈਗਾ ਤੇ ਮੈਨੂੰ ਭੂਆ ਨੇ ਮੈਚਿੰਗ ਬਣਵਾ ਕੇ ਦਿੱਤਾ ਹੈਗਾ, ਅੱਕੀ ਭੂਆ ਨੇ ਦਿੱਤਾ ਹੈਗਾ, ਗੁਰਮੀਤ ਭੂਆ ਤੋਂ ਲਈ ਸੀਗੀ। ਤੇ ਆਹ ਸੂਟ ਆ ਤੇ ਆਹ ਨਾਲ ਚੁੰਨੀ ਹੈ ਜੀ ਆਪਣੀ ਪਿਓਰ ਦੀ। ਤੇ ਇਹ ਹੈਗੀ ਹੈਗੀ ਸਲਵਾਰ।
ਬਹੁਤ ਸੋਹਣੀ ਬਣੀ ਹੋਈ।
ਹਾਂਜੀ, ਇਹ ਆਪਾਂ ਮੈਚਿੰਗ ਕਰਾਵਾਂਗੇ ਤੇ
ਹਲੇ ਸਿਉਣ ਦੇਣ ਜਾਇਆ ਨਹੀਂ ਗਿਆ। ਕਿਉਂ? ਪਹਿਲਾਂ ਜੋਤ ਦਾ ਜਨਮ ਦਿਨ ਆ ਗਿਆ, ਫਿਰ ਦੂਏ ਦਿਨ ਬਿਸਕੁਟ ਕਰਾਉਣ ਲੱਗ ਗਈ। ਕੱਲ ਮੱਖੀਆਂ ਤੇ ਦਿਨ ਲੰਘ ਗਿਆ, ਅੱਜ ਇਹ ਬਿਮਾਰ ਹੋ ਗਈ, ਹੁਣ ਦੇ ਕੇ ਆਵਾਂਗੇ ਆਪਣੇ ਸਿਉਣ ਪਿਛਲੇ ਪੈਰ ਠੰਡ ਹੋਈ।
ਅੱਜ ਅੱਜ ਜਾਵਾਂਗੇ। ਕੱਲ ਨਹੀਂ ਤਾਂ ਅਸੀਂ ਕੱਲ ਵੀ ਹੱਥ ਨਹੀਂ ਦੇ ਆਉਂਦੇ ਜੀ। ਕੱਲ ਹੱਥ ਨੇ ਉਹ ਸੀਗਾ ਵੀ ਅੱਕੀ ਭੂਆ ਆਈ ਸੀਗੀ, ਫਿਰ ਉਹਦੇ ਕੋਲ ਬੈਠੇ ਰਹੇ ਭੂਆ ਕੋਲੇ,
ਗੱਲਾਂ ਬਾਤਾਂ ਕੀਤੀਆਂ ਉਹਦੇ ਨਾਲ ਬਹੁਤ ਸਾਰੀਆਂ, ਤੇ ਵਿਚਾਰੇ ਚੱਲ ਨਾਲੇ ਆਪਦਾ ਕੰਮ ਕਰ ਗਏ ਜਿਹੜਾ ਉਹਨਾਂ ਨੇ ਕੁਛ ਕਰਨ ਵਾਲਾ ਸੀਗਾ, ਨਾਲੇ ਸਾਨੂੰ ਮਿਲ ਗਏ। ਉਹਨਾਂ ਨੂੰ ਸਮਾਨ ਤਾਂ ਅਸੀਂ ਨਾਲ ਹੀ ਚੁਕਾਤਾ, ਤੁਹਾਨੂੰ ਪਤਾ ਹੀ ਹੈ। ਤੇ ਨਾਲ ਉਹਨੂੰ ਸੱਜਰਾ ਦੁੱਧ ਚੋ ਕੇ ਆਥਣੇ ਧਰਤੀਆਂ ਤੇ ਦੋ ਕਿਰਨੀਆਂ, ਮੈਂ ਕਿਹਾ ਮੁੰਡੇ ਨੂੰ ਕੱਢ ਲਈ ਖੋਆ ਆਪਦਾ।
ਤੁਸੀਂ ਅੱਜ ਵੀਡੀਓ 'ਚ ਦੇਖਿਓ ਜੀ, ਵੀਡੀਓ 'ਚ ਦੇਖਿਓ ਅੱਜ।
ਹਾਂ, ਖੋਆ ਕੱਢ ਲਿਆ ਹੋਊਗਾ ਉਹਨੇ ਅੱਜ, ਵੀਡੀਓ ਚ ਹਲੇ ਤੈਂ ਫੋਨ ਕਰਿਆ ਨਹੀਂ ਲੱਗੀ ਪਈ ਹੈ।
ਤੇ ਦੇਖੋ ਜੀ, ਇੰਨਾ ਸੋਹਣਾ ਨਾ, ਮਤਲਬ ਇੰਨਾ ਵਧੀਆ ਕੱਪੜਾ, ਸੌਫਟ ਸੌਫਟ ਹੈਗਾ।
ਸੋਹਣਾ ਹੈ।
ਇਹਦੇ ਥੱਲੇ ਆਹ ਜਿਹੜੀ ਆਪਣੀ ਸਲਵਾਰ ਹੈਗੀ, ਮੈਂ ਸਟ੍ਰੇਟ ਸਲਵਾਰ ਬਣਾਉਂਗੀ, ਇਹਦੇ ਥੱਲੇ ਲਾਈਨਿੰਗ ਲੱਗੂਗੀ। ਤੇ ਇਹ ਤਾਂ ਚਲੋ ਇਹਦੇ ਤੇ ਨਹੀਂ ਲੱਗਦੀ ਹੈਗੀ ਭੂਆ ਕਹਿੰਦੇ ਕੁੜਤੀ ਤੇ, ਕਿਉਂਕਿ ਕਾਟਨ ਦੀ ਕੁੜਤੀ ਤਾਂ ਇਹ ਕੱਪੜਾ ਹੋਰ ਹੈਗਾ।
ਚੁੰਨੀ ਤਾਂ ਜੀ ਡਾਈ ਕਰਾ ਕੇ ਲਈ ਸੀ ਭੂਆ ਨੇ। ਸਾਰਾ ਸੂਟ ਮੈਨੂੰ ਰੈਡੀ ਹੋਇਆ ਆਇਆ ਸੀਗਾ।
ਸਿਉਣਾ ਦੇ ਕੇ ਆਉਂਦੇ ਜਾ ਕੇ, ਮੇਰੇ ਭਾਈ ਚ ਰਹਿੰਦਾ ਇੱਕ ਸਾਡਾ, ਉਹਨੂੰ ਕੁਛ ਤਿਆਰ ਕਰ।
ਆ ਲਓ ਬੀਬੀ, ਉਹਦਾ ਸੂਟ ਦਿਖਾ ਦੇ।
ਆਹ ਦੇਖੋ ਭਾਈ, ਮੇਰਾ ਗਿਫਟ ਆ, ਮੇਰੀ ਨੂੰਹ ਦਾ ਦਿੱਤਾ ਹੋਇਆ ਹੈਂ। ਤੇ ਇਹ ਮੰਗਾ ਕੇ ਦਿੱਤਾ ਅੰਮ੍ਰਿਤ ਤੋਂ ਸੂਟ ਅਮਨ ਨੇ ਮੇਰੇ ਵਾਸਤੇ।
ਇਹ ਜੀ ਆ ਜਿਹੜਾ ਸੂਟ ਹੈਗਾ, ਇਹ ਮੰਮਾ ਨੇ ਜੋਤ ਦੇ ਬਰਥਡੇ ਵਾਸਤੇ ਬੀਬੀ ਨੂੰ ਗਿਫਟ ਦਿੱਤਾ ਹੈਗਾ।
ਤੇ ਅੰਮ੍ਰਿਤ ਤੋਂ ਮੰਗਾਇਆ ਤੇ ਕਹਿੰਦੀ ਬੀਬੀ ਦੇ ਪਾਉਣ ਵਾਲਾ ਰੰਗ ਲਿਆ ਦੀ, ਤੇ ਜੋਤ ਦੇ ਬਰਥਡੇ ਤੇ ਮੇਰੀ ਨੂੰਹ ਨੇ ਮੈਨੂੰ ਦਿੱਤਾ। ਚੁੰਨੀ ਦਾ ਉਹਨੇ 400 ਰੁਪਈਆ ਦੇਤਾ। ਕਹਿੰਦੀ ਵਧੀਆ ਚੁੰਨੀ ਲੈ ਲਈ, ਵਧੀਆ ਹੀ ਸੂਟ ਹੈ। ਤੇ ਕਹਿੰਦੀ ਸਮਾ ਕੇ ਪਾ ਲਈ ਬੀਬੀ, ਮੈਂ ਤੈਨੂੰ ਗਿਫਟ ਦਿੰਨੀ ਆ ਹੈਪੀ ਬਰਥਡੇ ਤੇ ਜੋਤ ਦੇ ਤੇ। ਮੈਂ ਕਿਹਾ ਤੇ ਰਹਿਣ ਦੇ, ਆਪਣਾ ਕੀ ਵੰਡਿਆ। ਕਹਿੰਦੀ ਨਹੀਂ ਬੀਬੀ, ਮੈਂ ਵਰਤ ਵੁਰਤ ਕੋਈ ਰੱਖਦੀ ਨਹੀਂ ਹੈਗੀ, ਮੈਂ ਤੈਨੂੰ ਹੈਪੀ ਬਰਥਡੇ ਤੇ ਸੂਟ ਦਿੰਨੀ ਆ। ਲੋਕ ਸੱਸਾਂ ਨੂੰ ਇਹ ਤੇ ਦੇ ਦਿੰਦੇ ਨੇ ਵਰਤਾਂ ਤੇ, ਕੋਈ ਝੱਕਰੀ ਤੇ, ਇਹ ਤੋਂ ਇਹ ਕੰਮ ਹੁੰਦਾ ਨਹੀਂ, ਰੱਖਿਆ ਨਹੀਂ ਜਾਂਦਾ ਵਰਤ। ਤੇ ਬਹੁਤ ਬਹੁਤ ਵਧਾਈਆਂ ਮੇਰੀ ਨੂੰਹ ਨੂੰ, ਹੈਪੀ ਬਰਥਡੇ ਤੇ ਸੂਟ ਦਿੱਤਾ। ਬਹੁਤ ਬਹੁਤ ਤਰੱਕੀ ਬਖਸ਼ੇ ਮੇਰਾ ਪੋਤਾ
ਤੇ ਫਿਰ ਮੇਰੇ ਬਰਥਡੇ ਤੇ ਵੀ ਦਊਗੀ, ਮੇਰੇ ਬਰਥਡੇ ਤੇ ਡੈਡੀ ਦਊਗਾ ਗਿਫਟ ਬੀਬੀ ਨੂੰ।
ਤੇ ਮਹਾਰਾਜ ਇਹਨਾਂ ਨੂੰ ਤੰਦਰੁਸਤੀ ਰੱਖੇ। ਮੇਰੇ ਗਿਫਟ ਹੀ ਨੇ, ਧੀਆਂ ਪੁੱਤ ਹੁੰਦੇ ਨੇ ਜਿਹੜੇ ਮਾਪਿਆਂ ਦੇ ਗਿਫਟ ਹੀ ਹੁੰਦੇ ਨੇ। ਤੇ ਮਹਾਰਾਜ ਤੰਦਰੁਸਤੀ ਰੱਖੇ। ਬਹੁਤ ਸੋਹਣੇ ਤੇ ਸੋਹਣੇ ਸੋਹਣੇ ਬਰਥਡੇ ਦੇ ਕਮੈਂਟ ਕਰੇ ਤੇ ਚਲੋ ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਤੇ ਹੁਣ ਮਹਾਂ
ਤੇ ਚਲੋ ਮੈਂ ਤਾਂ ਜੀ ਜਾਂਦੀ ਹਾਂ ਹੁਣ, ਕੰਮ ਕਾਰ ਕਰਦੀ ਹਾਂ ਕੋਈ ਮਾੜੀ ਮੋਟੀ ਹੋਰ ਵੀ ਰੈਸਟ ਕਰਦੀ, ਮੈਨੂੰ ਉਂਝ ਵੀ ਦਰਦ ਹੋਈ ਜਾਂਦਾ ਹੈਗਾ।
ਜੇ ਤੂੰ ਪੈ ਜਾ।
ਤੇ ਬੀਬੀ ਕਰਦੀ ਗੱਲਾਂ ਬਾਤਾਂ, ਸੁਣੋ ਜੀ, ਠੀਕ ਹੈ।
ਤੂੰ ਪੈ ਜਾ, ਮੈਨੂੰ ਸਾਡੇ ਖੁੱਲ੍ਹਾ ਥਾਂ ਨਹੀਂ, ਮੇਰੇ ਲੱਤ ਮੁੜ ਜੂਗੀ। ਤੂੰ ਪੈ ਜਾ ਬਈ। ਤੇ ਚਾਹ ਤਿਆਰ ਕਰਤੀ ਅਮਨ ਨੇ, ਦੱਸ ਤੇ ਤੇਰੇ ਡੈਡੀ ਨੂੰ, ਤੇ ਆਪਦੀ ਲੈ ਜੂਗਾ। ਰੋਟੀਆਂ ਰਾਟੀਆਂ ਮੈਂ ਬੰਨ੍ਹ ਤੇ ਤੇ ਡੱਬੇ 'ਚ ਅਚਾਰ ਪਾਤਾ, ਉਹਨੇ ਡੋਲੂ 'ਚ ਚਾਹ ਪਾਤੀ। ਦੇਖੋ ਦਾਲਾਂ ਸਬਜ਼ੀਆਂ ਦੀ ਹੱਦ ਟੁੱਟੀ ਪਈ ਹੈ, ਬਹੁਤ ਜ਼ਿਆਦਾ ਮਹਿੰਗੀਆਂ ਨੇ। ਕੱਲ੍ਹ ਅਸੀਂ ਗੰਢੇ ਪਕੌੜੇ ਬਣਾ ਲਏ ਤੇ ਫਿਰ ਬਹੁਤ ਵਧੀਆ ਬਣੇ, ਘਰੇ ਪਕੌੜੇ ਬਣਾ ਤੇ ਆ। ਤੇ ਮੁੱਲ ਦਿਆਂ ਤਾਂ ਮੈਂ ਕਿਹਾ ਹੌਂਕ ਜੀ ਆਊਗੀ, ਘਰੇ ਬੇਸਣ ਲਿਆ ਕੇ ਅਸੀਂ ਪਕੌੜੇ ਬਣਾ ਕੇ ਦਾਲ ਸਬਜ਼ੀ ਕਰੀ ਤੀ ਗੰਢੇ ਪਕੌੜਿਆਂ ਦੀ, ਬਾਹਲੀ ਵਧੀਆ ਬਣੀ ਤੀ। ਅੱਜ ਤਰਸੇਮ ਲਿਆ ਖੇਤੋਂ ਤੋਰੀਆਂ, ਕੁਛ ਤਾਂ ਆਪਣੇ ਇੱਧਰ ਬਾਹਰਲੇ ਬਾਗਲ ਕੋਲੇ ਲੱਗਦੀਆਂ ਨੇ, ਕੁਛ ਮੋਟਰ ਤੇ ਹੈਗੀਆਂ ਨੇ। ਇਹ ਕਿੱਲੋ 1.5 ਕਿੱਲੋ ਆਪਾਂ ਉਹਨਾਂ ਸਬਜ਼ੀ ਚੀਰ ਲਾਂਗੇ। ਹੁਣ ਲਸਣ ਗੰਢਾ ਆ ਗਿਆ ਮੇਰੇ ਕੋਲੇ, ਤੇ ਲਸਣ ਦਾ ਗੰਢਾ ਆ ਗਿਆ, ਪਿਆਜ਼ ਆ ਗਏ, ਕੁਛ ਇਹ 'ਚ ਵੀ ਪਾ ਲਾਂਗੇ। ਕਿਉਂ ਅਸੀਂ ਦੋ ਤਿੰਨ ਡੰਗ ਖਾ ਲਾਂਗੇ ਸਬਜ਼ੀਆਂ ਨਾਲ। ਤੁਹਾਨੂੰ ਪੁੱਤ ਬਹੁਤ ਪਤਾ ਵੀ ਤੋੜਾ ਹੀ ਹੈ, ਥੋੜ੍ਹੀ ਜਿਹੀ 'ਚ ਦੁੱਧ ਪਾ ਲਿਆ ਕਰਾਂਗੇ। ਜਵਾਕਾਂ ਨੂੰ ਸਵੇਰੇ ਬਣਦੀ ਹੈ ਤਾਜ਼ੀ, ਕੱਲ੍ਹ ਨੂੰ ਤਾਂ ਐਤਵਾਰ ਹੈ, ਛੁੱਟੀ ਹੈ, ਪਰਸੋਂ ਨੂੰ ਇਹਨੂੰ ਤਾਜ਼ੀ ਬਣਾ ਦਾਂਗੇ। ਅਸੀਂ ਤਾਂ ਤਿੰਨ ਡੰਗ ਇਹਦੇ ਨਾਲ ਹੀ ਕੱਢ ਲਾਂਗੇ। ਬਹੁਤ ਮਹਿੰਗੀਆਂ ਨੇ, 70 ਰੁਪਏ ਕਿੱਲੋ ਕੱਦੂ, ਤੋਰੀਆਂ, ਫਲੀਆਂ, ਕੋਈ ਅੰਤ ਹੀ ਨਹੀਂ ਹੈਗਾ। ਕਿਉਂ ਅੱਜ ਕੱਲ੍ਹ ਇਸ ਕਰਕੇ ਮਹਿੰਗੇ ਆ, ਸਬਜ਼ੀ ਵੇਲਾਂ ਹੈਗੀਆਂ ਨੇ ਖੇਤ ਲੱਗਦੀ ਨੇ, ਤੋਰੀਆਂ ਤਾਂ ਉੱਚੇ ਥਾਵੇਂ ਨੇ, ਹਵਾ ਜੀ ਪੈਂਦੀ ਹੈ।
ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਸਾਡੇ ਘਰੇ ਕੱਦੂ ਹੀ ਕੱਦੂ ਪਏ ਹੁੰਦੇ ਸੀਗੇ, ਹੁਣ ਮਤਲਬ ਖਾਣ ਦਾ ਜਮਾਂ ਨਹੀਂ ਜੀ ਕਰਦਾ ਹੈਗਾ। ਹੁਣ ਮਹਿੰਗੇ ਹੋ ਗਏ, ਉਦੋਂ ਸਸਤੇ ਸੀਗੇ।
ਪਹਿਲਾਂ ਕੱਦਾ ਕਹਿੰਦੇ ਤੇ, ਕੱਦਾ ਧਰ ਲਿਆ।
ਕੱਦਾ ਧਰ ਲਿਆ।
ਕੱਦਾ ਧਰ ਲਿਆ, ਹੁਣ ਕੱਦੂ ਕਹਿੰਦੇ ਨੇ ਜੇ ਕੱਦੂ ਦੀ ਸਬਜ਼ੀ ਹੋਵੇ। ਬਹੁਤ ਵਧੀਆ ਤੋਰੀਆਂ ਨੇ ਆਪਣਾ ਘਰ ਦੀਆਂ।
ਤੇ ਆਪਾਂ ਛਿੱਲ ਕੇ ਇਹਨਾਂ ਨੂੰ ਚੀਰਦੇ ਹਾਂ ਪੁੱਤ। ਇਹਨੇ ਆਪਣੀਆਂ ਗੱਲਾਂ ਬਾਤਾਂ।
ਤੇ ਜਿਹੜੀ ਜੀ ਮੈਂ ਤੁਹਾਨੂੰ ਦਿਖਾਈ ਸੀਗੀ ਕਢਾਈ ਵਾਲੀ ਰੁਮਾਲ ਕੱਢੀ ਸੀਗੀ ਮੈਂ, ਤੇ ਮੈਂ ਪੂਰੀ ਕੰਪਲੀਟ ਕਰ ਲਈ, ਹੁਣ ਮੈਂ ਤੁਹਾਨੂੰ ਦਿਖਾਉਣੀ ਆਂਗੀ।
ਬਹੁਤ ਸਾਰਾ ਵੀਡੀਓ ਨੂੰ ਪਿਆਰ ਦਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਪੁੱਤ, ਸਾਰੇ ਪਰਿਵਾਰ ਦਾ, ਨਾਲੇ ਸਾਡਾ। ਦੇਖਾ ਨੀਤੂ ਨੇ ਪਾਈਆਂ ਨੇ ਰੁਮਾਲ ਤੇ ਦੋ ਬੂਟੀਆਂ ਨਾ।
ਤੇ ਬਾਕੀ ਜੀ ਕਢਾਈ ਨਹੀਂ ਮੈਥੋਂ ਬਾਹਲੀ ਹੋਈ, ਮਤਲਬ ਜਿੰਨੀ ਕਿ ਮੈਂ ਕਰਨੀ ਸੀਗੀ ਉਨੀ ਕੁ ਹੋ ਗਈ। ਬਾਕੀ ਮੈਂ ਨਾ ਪੇਂਟਿੰਗ ਕਰ ਲਈ। ਤੇ ਦੇਖੋ ਜੀ,
ਪੇਂਟਿੰਗ ਦੇਖੋ ਕਿੰਨੀ ਸੋਹਣੀ ਕਰੀ ਆ ਨੀਤੂ ਨੇ।
ਦੇਖੋ ਇਹ ਫੁੱਲ ਮੈਂ ਬਾਅਦ ਚੋਂ ਕੱਢ ਲਿਆ ਸੀਗਾ। ਦੇਖੋ ਜੀ ਆ ਕਿੰਨਾ ਸੋਹਣਾ ਲੱਗਦਾ ਗਾ ਸਟੋਨ ਵਾਲਾ। ਕਮੈਂਟ ਕਰਕੇ ਜ਼ਰੂਰ ਦੱਸਿਓ ਰੁਮਾਲ ਕਿਵੇਂ ਦਾ ਲੱਗਿਆ।
ਐਂ ਜਵਾਕ ਸਿੱਖ ਜਾਂਦਾ ਹਨਾ ਪੁੱਤ ਕੰਮ, ਜੇ ਆਪਾਂ ਕੰਮ ਬੱਚਿਆਂ ਨੂੰ ਲਾਵਾਂਗੇ ਤੇ ਇਸੇ ਤਰ੍ਹਾਂ ਹੀ ਸਿੱਖ ਜਾਂਦਾ। ਮਾਂ ਨੀ ਤੂੰ ਰੈਸਟ ਕਰ ਲੈ, ਕੀ ਕਰੀ ਜਾਂਦੀ ਆ? ਕਹਿੰਦੀ ਮੈਂ ਵੀ ਕੁਛ ਕਰਕੇ ਦਿਖਾਉਂਗੀ। ਹਜੇ ਬਹੁਤ ਸਾਰਾ ਦਰਦ ਹੁੰਦਾ ਸੀ, ਇਹਨੂੰ ਦਵਾ ਨਾਲ ਠੀਕ ਆ ਦਰਦ। ਪਤਾ ਨਹੀਂ ਤਾਂ ਹੁਣ ਤਲਿਆ ਪੁਲਿਆ ਜਿਹਾ ਖਾ ਲਿਆ ਜਵਾਕਾਂ ਨੇ, ਕਿਉਂ ਕੁਛ ਨਾ ਕੁਛ ਖਾ ਲੈਂਦੇ ਨੇ ਸਕੂਲੋਂ ਆ ਕੇ। ਆਹ ਹੁਣ ਬਿਸਕੁਟਾਂ ਤੇ ਮੱਠੀਆਂ ਨਾਲ ਤਾਂ ਕੁਛ ਨਹੀਂ ਹੁੰਦਾ, ਤੇ ਜਿਹੜੇ ਆਪਾਂ ਹੋਰ ਖਾ ਲੈਂਦੇ ਹਾਂ ਜਿਵੇਂ ਬਰਗਰ ਆ, ਕੁਲਚੇ ਆ, ਨਿਆਣੇ ਹਟਦੇ ਨਹੀਂ ਤੇ ਉਹਨੂੰ ਚੰਗਾ ਮੰਨਦੇ ਨੇ। ਪਤਾ ਨਹੀਂ ਕੀ ਕੁਦਰਤ, ਅੱਜ ਕੱਲ੍ਹ ਦੇ ਬੱਚੇ ਬਰਗਰ ਕੁਲਚਾ ਨੂੰ ਨਾ ਚੰਗਾ ਮੰਨਦੇ ਨੇ। ਇੱਕ ਹੋਰ ਆ, ਇੱਕ ਬਰਗਰ, ਇੱਕ ਕੁਲਚਾ, ਇੱਕ ਪੀਜ਼ਾ। ਬੱਚੇ ਇਹ ਤਿੰਨ ਚੀਜ਼ਾਂ ਨੂੰ ਚੰਗਾ ਮੰਨਦੇ ਨੇ, ਫਲ ਫਰੂਟ ਨੂੰ ਨਹੀਂ ਮੰਨਦੇ ਚੰਗਾ। ਕਾਲੀ ਕਰਦ ਲਿਆ ਦੇ ਪੁੱਤ ਮੈਨੂੰ, ਕਿੱਥੇ ਆ? ਆ ਦੰਦਿਆਂ ਵਾਲੀ ਨਾਲ ਲੋਟ ਨਹੀਂ ਆਉਂਦਾ, ਮੈਨੂੰ ਲੱਭੀ ਨਹੀਂ। ਵੱਡੀ ਸਾਰੀ ਕਰਦਾ ਉਹ ਕਟਰ ਵਰਗੀ, ਉਹ ਬਹੁਤ ਵਧੀਆ ਗੀ। ਨਾਲੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ, ਨਾਲੇ ਚੀਰਦੇ ਹਾਂ ਸਬਜ਼ੀ। ਤੇ ਅੱਜ ਆਪਣੇ ਕੱਖ ਨਿਕਲ ਆਣ, ਕੱਖ ਵਾਲੀਆਂ ਕੀ ਕਰਨ, ਗਰਮੀ ਤੁਹਾਨੂੰ ਦੱਸਿਆ ਹੀ ਹੈ ਵੀ ਬਹੁਤ ਜ਼ਿਆਦਾ ਗਰਮੀ ਹੈ। ਤੇ ਵਾਹਿਗੁਰੂ ਤੰਦਰੁਸਤੀ ਰੱਖੇ, ਹਵਾ ਛੱਡ ਦੇ ਮਾੜੀ ਜੀ, ਹਨਾ। ਮੈਂ ਤਾਂ ਇਹੀ ਕਹੂੰਗੀ, ਰੱਬਾ ਹਵਾ ਛੱਡ ਦੇ। ਹਵਾ ਨਾਲ ਹਰੇਕ ਬੰਦੇ ਨੂੰ ਕੰਮ ਕਰਨੇ ਸਿਖਾਲੇ ਨੇ, ਨਹੀਂ ਕੰਮ ਤਾਂ ਆਪਾਂ ਨੂੰ ਕਰਨ ਨਹੀਂ ਦਿੰਦੇ ਨੇ। ਤੇ ਅਮਨ ਨੂੰ ਫਿਰਦੀ ਨੂੰ 1 ਵੱਜ ਗਿਆ, ਵਿੱਚ ਹੀ ਪਾਂਚੇ ਮੈਂ ਮਾਰੀ ਗਈਆਂ ਤੇ ਉਹ ਹੰਬ ਕੇ ਪੈ ਗਈ। ਹੁਣ ਖੇਤ ਚਾਹ ਪਾਣੀ ਜਾਊਗਾ ਬਸ। ਆ ਹੁਣ ਪਿਛਲੇ ਪਹਿਰ ਦਾ ਤਿਆਰ ਹੋ ਗਿਆ, ਡੰਗਰ ਪਸ਼ੂ, ਦਾਲ ਸਬਜ਼ੀ, ਹੋਰ ਜੋ ਤਾਂ ਆਊਗਾ ਸਕੂਲੋਂ ਉਹਨੂੰ ਚਾਹ ਦੇਣੀ, ਨਾਲ ਦੀ ਨਾਲ ਵਰਦੀਆਂ ਵਾ ਲਿਆ ਕਰਦ ਦੇ। ਮੈਨੂੰ ਤਾਂ ਇਹੀ ਵਧੀਆ ਪਸੰਦ ਆ।
ਇਹ ਮੈਂ ਲਈ ਬੈਠੀ ਸੀ, ਇਹ ਬੀਬੀ ਮੈਂ ਲਈ ਬੈਠੀ ਸੀ, ਡਿਜ਼ਾਈਨ ਪਾਉਂਦੀ ਸੀਗੀ ਇਹਦੇ ਨਾਲ।
ਆਹ ਕਰਦ ਬਿਨਾਂ ਮੈਥੋਂ ਸਬਜ਼ੀ ਨਹੀਂ ਕੱਟੀ ਜਾਂਦੀ, ਕੱਦੂਕਸ ਤੋਂ ਬਿਨਾਂ। ਅੱਛਾ ਦੇਖ ਲੈ ਫਿਰ। ਤੇ ਕੱਟਦੇ ਆਪਾਂ ਸਬਜ਼ੀ ਭਾਜੀ, ਤੇ ਕੱਲ੍ਹ ਨੂੰ ਗੁਰਮੀਤ ਕੋਲ ਜਾਣ ਦੀ ਸਲਾਹ ਇਹਨਾਂ ਦੀ।
ਕੱਲ੍ਹ ਨੂੰ ਹੀ ਜਾਵਾਂਗੇ ਮੈਂ, ਡੈਡੀ, ਮੰਮਾ, ਅਸੀਂ ਸੰਧਾਰਾ ਦੇ ਕੇ ਆਵਾਂਗੇ।
ਹਾਂ, ਗੁਰਮੀਤ ਨੂੰ ਨਾਲੇ ਹਰਪ੍ਰੀਤ ਨੂੰ ਦੇ ਆਵਾਂਗੇ ਨਾ ਗੁਰਮੀਤ ਨੂੰ।
ਅੱਜ ਤੁਸੀਂ ਵਗ ਜਾਓ
ਅੰਮ੍ਰਿਤ ਲੈ ਗਈ ਮੇਰੀ ਕੁੜੀ ਆਪਦਾ, ਤੇ ਇਹਨਾਂ ਨੂੰ ਬਹੁਤ ਜ਼ਿਆਦਾ ਫਿਕਰ ਰਹਿੰਦੀ ਆ ਸੰਧਾਰੇ ਦੀ। ਚਲੋ ਚੰਗੀ ਗੱਲ ਹੀ ਆ, ਫਿਕਰ ਪਾਉਂਦੇ ਨੇ, ਆਪਾਂ ਪਾਂਚੇ ਨਹੀਂ ਮਾਰਦੇ ਵਿੱਚ।
ਬੀਬੀ। ਡੈਡੀ ਤਾਂ ਕਹਿੰਦੇ ਸੀ ਤੂੰ ਤੇ ਜੋਤ ਫੜਾਇਓ ਰਜਬੂ ਕੋਲੇ,
ਚੱਲ ਦੇਖਦੇ ਹਾਂ ਕਿਵੇਂ ਬਣਦਾ।
ਵੀ ਤੁਸੀਂ ਮਿਲ ਕੇ ਆਉਣਾਗਾ ਵੀ ਫਿਰ ਅੱਜ ਜਦੋਂ ਜੋਤ ਹੱਥ ਮੇ ਸਕੂਲੋਂ ਆਉਂਦੇ ਉਦੋਂ ਵਗ ਜਿਓ। ਦੇਖ ਲਿਓ।
ਦੇਖ ਲੈਣੇ ਹੋਰ ਤਾਜ਼ੀ ਤਾਜ਼ੀ ਚੀਜ਼ ਵਗ ਜੇ ਬਸ।
ਹਾਂ, ਜੇ ਟਾਈਮ ਹੋ ਤਾਂ ਵਗ ਜਾਓ, ਅਸੀਂ ਕੱਲ੍ਹ ਨੂੰ ਜਾਵਾਂਗੇ।
ਹਾਂ, ਹੇ ਵਾਹਿਗੁਰੂ, ਕੋਈ ਗੱਲ ਨਹੀਂ ਆਉਂਦੀ ਹੁੰਦੀ ਗਰਮੀ ਤਾਂ ਭਾਈ, ਬਾਹਲੀ ਗਰਮੀ ਹੈ।
ਇੰਨੇ ਸਵਾਦ ਬਿਸਕੁਟ ਨੇ ਜੀ ਨਾ ਨੂਣ ਵਾਲੇ, ਦੇਸੀ ਘਿਓ ਦੇ, ਇੰਨੇ ਸਵਾਦ ਨੇਗੇ। ਇਹ ਬੇਸਣ ਵਾਲੇ ਨਹੀਂ ਇੰਨੇ ਸਵਾਦ ਲੱਗਦੇ ਨਾ ਜੀ, ਮੁੱਲ ਦੇ ਤਾਂ ਕੀ ਵੀ ਇਹਦੇ ਅੱਗੇ।
ਜਿਹੜੇ ਤਿਉਹਾਰ ਹੁੰਦੇ ਨੇ ਪੁੱਤ, ਇਹ ਧੀਆਂ ਦੀਆਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਉਂਦੀਆਂ ਨੇ। ਮੇਰਾ ਭਾਈ ਆਊਗਾ, ਮੇਰੀ ਮਾਂ ਆਊਗੀ, ਮੇਰੀ ਭਰਜਾਈ ਆਊ, ਮੇਰਾ ਭਤੀਜਾ ਆਊ, ਕਿਸੇ ਦੇ ਕੋਈ ਆ ਜਾਣ ਵਾਲਾ, ਕਿਸੇ ਦਾ ਕੋਈ ਆ ਜਾਣ ਵਾਲਾ। ਮੈਂ ਤਾਂ ਇਹੀ ਕਹੂੰਗੀ ਵੀ ਧੀਆਂ ਧੀਆਂ ਭੈਣਾਂ ਕੋਲੇ ਸਾਰੇ ਜਾਓ, ਭਾਵੇਂ ਸੇਰ ਚੀਜ਼ ਲੈ ਕੇ ਵਗ ਜਾਓ, ਬਹਾਨੇ ਨਾਲ ਮਿਲ ਆਓ ਪੁੱਤ। ਕੋਈ ਚੀਜ਼ ਦਾ ਭੁੱਖਾ ਨਹੀਂ ਹੁੰਦਾ, ਉਹਦੇ ਘਰੇ ਸਭ ਕੁਝ ਹੁੰਦਾ। ਇਹ ਮਾਨ ਵੱਡਾ ਹੁੰਦਾ ਹੈ ਨਾ, ਬਹੁਤ ਜ਼ਿਆਦਾ ਸਾਰੇ ਮਾਨ ਹੁੰਦਾ ਇਹ ਪੇਕਿਆਂ ਦੀ ਚੀਜ਼ ਦਾ। ਇਹ ਧੀਆਂ ਭੈਣਾਂ ਨੂੰ ਆਸ ਹੁੰਦੀ ਹੈ, ਚਾਹੇ ਆਪਦੇ ਘਰੇ ਬਾਹਰ ਥਾਈਂ ਧੰਨ ਰੁਲਦਾ ਤਾਂ ਵੀ ਆਸ ਹੁੰਦੀ ਹੈ ਪੇਕਿਆਂ ਦੇ ਘਰ ਦੀ। ਜ਼ਰੂਰ ਮਿਲੋ ਕੁੜੀਆਂ ਨੂੰ, ਭੈਣ ਭਰਾ। ਰੱਖੜੀ ਆਉਂਦੀ ਹੈ, ਉਹ ਵੀ ਭੈਣ ਭਰਾ ਦੇ ਪਿਆਰ ਦੀ ਹੈ ਨਾ। ਰੱਖੜੀ ਦਾ ਤਿਉਹਾਰ ਆ ਤੀਆਂ ਮਗਰੋਂ, ਤੇ ਜਿਨ੍ਹਾਂ ਦੇ ਮਨ ਵਿੱਚ ਚਾਅ ਹੈ ਉਹ ਤਾਂ ਲੱਗ ਗਏ ਰੱਖੜੀਆਂ ਦੀਆਂ ਤਿਆਰੀਆਂ ਕਰਨ। ਮੈਂ ਵੀਰ ਨੂੰ ਆਹ ਗਿਫਟ ਲੈ ਕੇ ਜਾਊਂ, ਮੈਂ ਵੀਰ ਨੂੰ ਉਹ ਗਿਫਟ ਲੈ ਕੇ ਜਾਊਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਕੱਲ ਆਪਾਂ ਕਈ ਹਨਾ ਕਮੈਂਟ ਕੀਤਾ ਸੀਗਾ ਤੇ ਵੀ ਅਮਨ ਕਿੱਥੇ ਗਈ ਆ, ਵੀ ਮੈਂ ਵੀ ਇੱਥੇ ਸੀਗੀ ਜੀ। ਤੇ ਕਿਉਂਕਿ ਮੈਂ ਇਹਨਾਂ ਨੂੰ ਸਮਾਨ ਫੜਾਉਂਦੀ ਸੀ, ਬਾਕੀ ਉਤਲਾ ਕੰਮ ਸੀਗਾ ਜਿਹੜਾ ਉਹ ਮੈਂ ਕਰਦੀ ਸੀਗੀ ਮੰਮੀ ਨੂੰ ਤੇ ਮਾਸੀ ਨੂੰ ਤੇ ਇੱਕ ਭੈਣ ਹੋਰ ਸੀਗੀ ਵੀ ਤੁਸੀਂ ਮੱਠੀਆਂ ਬਣਾ ਲਓ। ਤੇ ਬਾਕੀ ਅਮਨ ਭੈਣ ਹੁਣੀ ਆਏ ਹੋਏ ਸੀਗੇ ਕੱਲ, ਉਹ ਗਏ ਹੈਗੇ ਸ਼ਾਮ ਨੂੰ 7 ਵਜੇ। ਤੇ ਫਿਰ ਉਹਨਾਂ ਨੂੰ ਵੀ ਚਾਹ ਪਾਣੀ ਦਿੱਤਾ ਵਿੱਚ ਦੀ, ਫਿਰ ਵੀਡੀਓ ਦੇ ਵਿੱਚ ਮੈਂ ਤਾਂ ਕਰਕੇ ਨਹੀਂ ਆਈ ਸੀਗੀ।
7:30 ਵਜੇ ਪਹੁੰਚ ਗਏ ਸੀ।
ਫਿਰ ਬਹੁਤ ਸਾਰੇ ਕੰਮ ਤੇ ਪੁੱਤ, ਉਹਨਾਂ ਨੂੰ ਚਾਹ ਪਾਣੀ ਵੀ ਦਿੱਤਾ, ਘਰ ਦਾ ਝਾੜੂ ਪੋਚਾ ਵੀ ਕੀਤਾ, ਕੱਪੜੇ ਵੀ ਧੋਤੇ, ਫੇਰ ਉਹ ਦੁਪਹਿਰੇ ਰੋਟੀ ਟੁੱਕ ਵੀ ਕਰਿਆ, ਫਿਰ ਆਥਣੇ ਵੀ ਖਵਾ ਕੇ ਤੋਰੇ ਨੇ।
ਤੇ ਕਾਫੀ ਕੰਮ ਹੁੰਦੇ ਹੈਗੇ ਜੀ। ਫਿਰ ਕੁਛ ਗਰਮੀ ਵਾਲੀ ਸੀਗੀ, ਗਰਮੀ ਕਰਕੇ ਹਨਾ ਵੀ ਗਰਮੀ ਜ਼ਿਆਦਾ ਆਉਣ ਕਰਕੇ ਮੁੜਕੋ ਮੁੜਕੀ ਹੋ ਜਾਂਦੇ ਹੈਗੇ, ਤਾਂ ਕਰਕੇ ਮੈਂ ਵੀਡੀਓ ਵਿੱਚ ਨਹੀਂ ਆਈ ਗੀ।
ਭਿੱਜ ਗਈ ਇਹ, ਇੱਕ ਰਕਾਨ ਹੋ ਗਈ, ਸਾਰਾ ਦਿਨ ਚੁੱਲ੍ਹੇ ਦਾ ਕੰਮ ਚੱਲੀ ਗਿਆ।
ਹਾਂਜੀ, ਕਿਉਂਕਿ ਕੱਲ ਗਰਮੀ ਵਾਲੀ ਸੀਗੀ ਤੇ ਕੁਛ ਮੌਸਮ ਦਾ ਫਰਕ ਹੈਗਾ, ਪਤਾ ਨਹੀਂ ਅੱਜ ਭਾਈ ਥੋੜੇ ਜਿਹਾ ਰੈਲੇ ਰਹਿ ਗਏ ਤਾਂ ਕਰਕੇ ਲੱਗਦਾ ਹੈਗਾ।
ਤੇ ਦੇਖੋ ਜੀ, ਡੈਡੀ ਖੇਤੋਂ ਮੈਨੂੰ ਲਿਆਇਆ ਹੈਗਾ ਅਨਾਰ, ਕਹਿੰਦਾ ਖਾ ਲਾ ਪੁੱਤ।
ਲਾਡਲੀ ਧੀ ਨੂੰ ਲਿਆ ਨਾਰ ਹੈ, ਤੰਦਰੁਸਤੀ ਰੱਖੇ ਸਭ ਨੂੰ। ਲਾਡਲੇ ਨੇ ਧੀਆਂ ਪੁੱਤ ਦਾ ਭਾਈ, ਲਾਡ ਬਿਨਾਂ ਪਲਦੇ ਨਹੀਂ।
ਅੱਜ ਰਿਤੂ ਗਈ ਨੀ ਗੀ ਸਕੂਲ ਤੇ ਇਹਦੇ ਬੱਖੀ 'ਚ ਹੁੰਦਾ ਸੀਗਾ ਦਰਦ, ਤੇ ਵਰਦੀ ਤਾਂ ਇਹਨੇ ਪਾ ਲਈ ਸੀ, ਕਹਿੰਦੀ ਮੰਮਾ ਮੈਂ ਜਾਊਂਗੀ। ਫਿਰ ਅਸੀਂ ਇਹਨੂੰ ਘਰੇ ਰੱਖ ਲਿਆ ਵੀ ਸਕੂਲੋਂ ਲੈ ਕੇ ਆਉਣਾ ਵੀ ਔਖਾ ਗਾ। ਤੇ ਆਪਣੇ ਜੀਰੀ ਚੋਂ ਕੱਢਦੀਆਂ ਗੀਆਂ ਭੈਣਾਂ ਕੱਖ, ਪੰਜ ਜਾਣੀਆਂ, ਤੇ ਫਿਰ ਤੇਰੇ ਡੈਡੀ ਦਾ ਟਾਈਮ ਨਹੀਂ ਲੱਗਣਾ ਗਾ।
ਹੋਰ ਵਿਚਾਰੀ ਨੇ ਐਡੇ ਬੱਚੇ ਬੱਖੀ ਵੀ ਪਾ ਲਈ।
ਫਿਰ ਕਿੰਨਾ ਟਾਈਮ ਛੁੱਟੀ ਤੇ ਲੱਗ ਜਾਂਦਾ, ਅੱਧਾ ਘੰਟਾ, ਅੱਧਾ ਪੌਣਾ ਘੰਟਾ ਵਾਂਗੂ ਹੋ ਜਾਂਦਾ ਉੱਥੇ ਸਾਈਨ ਸੂਨ ਕਰਦੇ ਨੂੰ।
ਤੋਰੀਆਂ ਬਹੁਤ ਸੋਹਣੀਆਂ ਨੇ ਕੱਚੀਆਂ ਕੱਚੀਆਂ।
ਇਹ ਆਪਣੇ ਘਰ ਦੀਆਂ ਤੋਰੀਆਂ ਦੇਖੋ ਜੀ, ਸੋਹਣੀਆਂ।
ਇਹ ਵੀ ਬਚਾ ਦੇ।
ਤਾਜ਼ੀਆਂ ਤਾਜ਼ੀਆਂ ਹੀ ਤਾਂ ਮੈਂ ਟੇਸਟੀ ਬਣ।
ਇਹ ਵੀ ਲੈਣੀਆਂ ਨੇ 100 ਰੁਪਏ ਦੀਆਂ ਨੇ, ਨਾਲੇ ਉਹ ਗਈਆਂ। ਪਾਣੀ ਛਿੜਕੀ ਇਹਨਾਂ ਨੇ ਬੋਰੀਆਂ ਚ ਪਾ ਪਾ। ਕੀ ਕਰੇ ਕੋਈ, ਸਬਜ਼ੀ ਲੱਗਦੀ
ਹਰੀ ਮਿਰਚ ਘੱਟ ਆਉਂਦੀ ਹੈਗੀ, ਹੈ ਨਾ ਮੰਮੀ, ਹੁਣ ਵਿਕਣੀ ਕਿ ਨਹੀਂ?
ਬੀਬੀ।
ਹੁੰਦੀਆਂ ਨੇ ਆਪਣੇ ਤੋੜ ਲਿਆ ਨਾ ਬੂਟਾ ਜਾਂ ਤੋੜ ਤੋੜ ਕੇ ਲਿਆਉਂਦੇ ਤੇ ਬਾਹਾਂ।
ਲੀਲੀ ਕਰ ਦਿਓ।
ਲੀਲੀ ਕਰ ਦਿੱਤੀ।
ਆਪਣੇ ਦੁਬਾਰੇ ਲੱਗਣ ਲੱਗ ਗਈ ਮਿਰਚਾਂ ਬੂਟੇ ਦੀਆਂ?
ਹਾਂਜੀ ਮੰਮਾ,
ਲੱਗੀਆਂ ਹੋਈਆਂ ਨੇ।
ਮੰਗੋਈ।
ਕਿੱਥੇ ਗਿਆ ਲੀਲੀ ਕਰ ਦੋ?
ਉਹਦੇ ਵਿੱਚ ਪਈ ਆ ਆ ਪਈ ਆ। ਇਹਦੇ ਚ ਪਈ ਆ ਮੰਮੀ।
ਲੀਲੀ ਕਿਹੜਾ ਹੈ? ਨਹੀਂ ਆ ਭਾਈ ਫਿਰ ਸੁੱਖ ਨਾਲ ਕੀ ਕਰੇ ਕੋਈ, ਨਾ ਕਿਸੇ ਧੰਦੇ ਮੁੱਕਦੇ ਨੇ, ਨਾ ਮਕਾਏ ਮੁੱਕਦੇ ਨੇ, ਨਾ ਕੰਮ ਰਹਿੰਦਾ ਉਤਲਾ ਬਹੁਤ ਸਾਰੇ ਸਾਰਾ। ਫਿਰ ਇਹ ਕਹਿੰਦੇ ਨੇ ਭਿੱਜੀ ਹੋਈਆਂ।
ਵਿੱਚ ਦੀ ਬੱਚੇ ਫਿਰ 3 ਵਜੇ ਜਵਾਕ ਆ ਗਏ ਸਕੂਲੋਂ, ਫਿਰ ਇਹਨਾਂ ਨੂੰ ਚਾਹ ਪਾਣੀ ਦਿੱਤਾ, ਇਹਨਾਂ ਦੀਆਂ ਵਰਦੀਆਂ ਧੋਤੀਆਂ, ਕਿਉਂਕਿ ਮੌਸਮ ਦਾ ਜੀ ਪਤਾ ਨਹੀਂ। ਵਰਦੀ ਮੈਂ ਇਹਨਾਂ ਦੀ ਜਦੋਂ ਆਉਂਦੇ ਆ ਜਿੱਦਣੀ ਵੀ, ਜਾਣੀ ਕਿ ਅੱਜ ਸਕੂਲ ਗਏ, ਅੱਜ ਹੀ ਜਦੋਂ ਵਰਦੀਆਂ ਉਤਾਰ ਦੇਣਗੇ, ਫਿਰ ਇਹਨਾਂ ਨੂੰ ਧੋ ਕੇ ਸੁਕਾ ਕੇ ਪ੍ਰੈਸ ਕਰਕੇ ਰੱਖ ਦਿੰਦੀ ਹਾਂ, ਕਿਉਂਕਿ ਦੂਜੇ ਤੀਜੇ ਦਿਨ ਇਹਨਾਂ ਨੂੰ ਆਏਂ ਨਾ ਕਹਿਣ ਵੀ ਸਾਡੀ ਵਰਦੀ ਨਹੀਂ ਤਿਆਰ ਹੈਗੀ, ਵੀ ਅਸੀਂ ਸਕੂਲੋਂ ਰਹਿ ਗਏ।
ਪਤਾ ਹੀ ਹੈ ਹੁਣ ਸਾਰੀਆਂ ਭੈਣਾਂ ਨੂੰ ਜਿਹਦੇ ਬੱਚੇ ਸਕੂਲ ਜਾਂਦੇ ਨੇ, ਬੱਚਿਆਂ ਦਾ ਬਹੁਤ ਜ਼ਿਆਦਾ ਖੇਚਲ ਹੈ ਭਾਈ। ਵਰਦੀਆਂ ਧੋ ਲੈ, ਟਿਫਨ ਧੋ ਲੈ, ਰੁਮਾਲਾਂ ਧੋ ਲੈ ਇਹਨਾਂ ਦੀਆਂ, ਹੈਂ। ਸਾਰਾ ਦਿਨ ਹੀ ਨਹੀਂ ਮੁੱਕਦਾ। ਤਿਆਰ ਕਰ ਲੈ ਬੱਚਿਆਂ ਨੂੰ, ਫਿਰ ਪ੍ਰੈਸ ਕਰ ਵਰਦੀਆਂ ਤੇ। ਕਿੱਥੋਂ ਕੰਮ ਮੁੱਕਣ ਨੂੰਹਾਂ ਧੀਆਂ ਦੇ ਵਿਚਾਰੀਆਂ ਦੇ। ਤਾਜ਼ੀਆਂ ਸਿਲਕਾ ਤਾਂ ਜੱਟ ਜੱਟ ਰਹਿੰਦਾ ਤਾਜ਼ੀਆਂ।
ਇਹੀ ਜੇ ਆਪਾਂ ਕੱਲ੍ਹ ਨੂੰ ਉਹ ਕਰਦੇ ਇਹਨਾਂ ਨੂੰ, ਹਨਾ ਮੰਮੀ?
ਹਾਂ।
ਇਹਦਾ ਸਿਲਕਾ ਉਹ ਹੋ ਜਾਂਦਾ।
ਸਿਲਕਾ ਸਖਤ ਹੋ ਜਾਂਦਾ, ਬੁੱਸ ਜੇ ਜਾਂਦੀਆਂ, ਸਖਤ ਹੋ ਜਾਂਦੀਆਂ।
ਤੇ ਜੀ ਕਦੇ ਕਦੇ ਜਦੋਂ ਸੰਡੇ ਹੁੰਦਾ ਗਾ, ਉਦਣੇ ਮੈਂ ਪ੍ਰੈਸ ਕਰ ਦੇਣੀ ਹੁੰਦੀ ਹੈਗੀ।
ਇਹ ਚ ਚੀਰ ਦਿੰਦੀ ਤੁਹਾਨੂੰ ਦੀ।
ਆ ਬੀਬੀ ਦੇ ਕੱਪੜਿਆਂ ਨੂੰ ਵੀ ਕਰ ਦਿੰਦੀ ਹੁੰਦੀ ਆ ਪ੍ਰੈਸ ਤਾਂ ਮੈਂ। ਊਂ ਜੇ ਫੰਕਸ਼ਨ ਤੇ ਜਾਣਾ ਹੋਵੇ, ਟਾਈਮ ਨਾ ਹੋਵੇ ਤਾਂ।
ਮੈਂ ਤਾਜ਼ੀਆਂ।
ਲਓ ਜੀ, ਅਮਨ ਹੋਰਾਂ ਨੇ ਬਣਾ ਲਈਆਂ ਮੱਠੀਆਂ ਤੇ ਅਸੀਂ ਆਏ ਸੀਗੇ ਆਪਦੇ ਕੰਮ ਧੰਦੇ ਜਿਹੜਾ ਸਾਡਾ ਚੱਲ ਰਿਹਾ ਹੈਗਾ ਕਚਹਿਰੀਆਂ 'ਚ ਧਨੌਲੇ। ਫਿਰ ਇਹਨੇ ਸਾਨੂੰ ਫੋਨ ਕਰਤਾ, ਕਹਿੰਦੀ ਭੈਣ ਤੁਸੀਂ ਸਮਾਨ ਲੈ ਜਾਓ। ਮੰਮੀ ਨੇ ਸਮਾਨ ਸਾਨੂੰ ਫੜਾ ਹੀ ਦਿੱਤਾ, ਬਿਸਕੁਟ ਦੇ ਤੇ ਦੁੱਧ ਦੇਤਾ, ਕਹਿੰਦੀ ਖੋਆ ਘਰੇ ਕੱਢ ਲਿਓ। ਜੱਸੂ ਕਹਿੰਦਾ ਮੈਂ ਖੋਆ ਖਾਊਂਗਾ। ਮੈਂ ਕਿਹਾ ਅਸੀਂ ਤਾਂ ਘਰੇ ਕੱਢ ਲਾਂਗੇ, ਸਾਡੇ ਤਾਂ ਖੇਚਲ, ਮੇਰੀ ਮੰਮੀ ਵਿਚਾਰੀ ਖੇਚਲ ਖੁਚਲ ਮੇਰੇ ਨਾਲ ਲੱਗ ਜਾਂਦੀ ਹੈ, ਸਾਰੇ ਕਰਾ ਲੈਂਦੀ ਹੈ। ਗੁਰਮੀਤ ਨੂੰ ਪਤਾ ਨਹੀਂ ਕੰਮ ਬਾਹਲਾ ਹੈ, ਪਤਾ ਨਹੀਂ ਵਿਚਾਰੀ ਖੇਚਲ ਤੋਂ ਵੀ ਚੱਲ ਜਾਂਦੀ ਹੈ। ਤੇ ਮੈਂ ਕਿਹਾ ਚੱਲ ਕੋਈ ਨਾ, ਉਹਦੇ ਵਾਸਤੇ ਤੁਸੀਂ ਕਰ ਲਓ। ਤੇ ਉਹ ਮੱਠੀਆਂ ਤੇ ਚਲੋ ਹੁਣ ਸਾਰੇ ਹੀ ਖਾਵਾਂਗੇ ਜਦੋਂ ਪੱਕ ਗਈਆਂ। ਤੇ ਹੁਣ ਸਪੈਸ਼ਲ ਕੜਾਹੀ ਗੁਰਮੀਤ ਵਾਸਤੇ ਚੜ੍ਹੀ ਸੀ। ਚਲੋ ਜੀ।
ਇਹਨਾਂ ਨੂੰ ਰੋਕਿਆ ਸੀਗਾ ਅਸੀਂ, ਆਖਿਆ ਵੀ ਹੁਣ ਧਾਰਾਂ ਕੱਢ ਕੇ ਤਾਜ਼ਾ ਦੁੱਧ ਦੇਵਾਂਗੇ, ਤਾਜ਼ਾ ਦੁੱਧ ਦੇ।
ਤੇ ਹੁਣ ਵੱਜ ਗਏ 7, ਰੋਟੀ ਅਸੀਂ ਡਿਨਰ ਅਸੀਂ ਕਰ ਲਿਆ, ਭਾਬੀ ਨੇ ਸਾਨੂੰ ਰੋਟੀ ਪਾਣੀ ਪਕਾ ਕੇ ਖਵਾਤਾ। ਹੁਣ ਅਸੀਂ ਆ ਕਰ ਦੇ ਡਾਲ ਡਾਲ।
ਆ ਤਾਂ
ਹੁਣ ਇੱਧਰ ਦੀ ਭਰਾ ਦੀ
ਢੱਕਣ ਦੇਖ ਲੈ ਬਈ, ਮਾੜਾ ਟਰਾਈ ਮਾਰ ਲਾ। ਇੱਕ ਦੂਜੀ ਦੇ ਲੱਗ ਜਾਂਦੇ ਨੇ, ਕਿੰਨੀਆਂ ਕਈ ਨੇ ਆਪਣੇ ਤੇ ਢੱਕਣ, ਇੱਕ ਦੂਜੀ ਤੇ ਵੀ ਉਹ ਜਿਹੜਾ ਆਂਦਾ ਉਹ।
ਆ ਜਿਓ ਹੁਣ ਚੰਗਾ, ਕਿਉਂ ਗੁਰਮੀਤ ਕੋਲ ਗਏ ਹੋ ਸਾਹਿਬ, ਚਾਹੇ ਆਉਂਦੇ ਆ ਜਿਓ, ਚਾਹੇ ਜਾਂਦੇ ਆ ਜਿਓ।
ਰਾਤ ਰਹਿ ਕੇ ਆਉਂਗੇ ਭੂਆ।
ਚਲੋ ਅਸੀਂ
ਚਲੋ ਜੀ, ਅਮਰਤ ਭੈਣ ਹੋਣੀ ਗਏ ਤੇ ਜਾ ਕੇ ਅਸੀਂ ਇਹਨਾਂ ਨੂੰ ਕਿਹਾ ਵੀ ਫੋਨ ਕਰ ਦਿਓ ਸਾਨੂੰ।